ਇੱਕ ਤਜਰਬੇਕਾਰ ਘੋੜਸਵਾਰ ਉਸ ਵੇਲੇ ਖਾਮੋਸ਼ ਹੋ ਗਿਆ ਜਦੋਂ ਕਾਬੂ ਤੋਂ ਬਾਹਰ ਹੋਇਆ ਘੋੜਾ ਉਸ ਨੂੰ ਸਿੱਧਾ ਮੌਤ ਵੱਲ ਲੈ ਗਿਆ। ਇਹ ਤਸਵੀਰਾਂ ਹਲਕਾ ਘਨੌਰ ਦੇ ਪਿੰਡ ਨੌਗਾਵਾਂ ਦੀ ਹੈ, ਜਿੱਥੇ ਅੱਜ ਉਹ ਹੋਇਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਸਵੇਰ ਦਾ ਆਮ ਜਿਹਾ ਸਮਾਂ, ਘੋੜੇ ਦੀ ਟ੍ਰੇਨਿੰਗ ਤੇ ਇੱਕ ਪਲ ਦੇ ਵਿੱਚ ਸਭ ਕੁਝ ਬਦਲ ਗਿਆ। ਇੱਕ ਬੇਕਾਬੂ ਘੋੜਾ ਘੋੜਸਵਾਰ ਨੂੰ ਲੈ ਕੇ ਸਿੱਧਾ ਡੂੰਘੇ ਛੱਪੜ ਦੇ ਵਿੱਚ ਜਾ ਵੜਿਆ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਇੱਕ ਤਜਰਬੇਕਾਰ ਘੋੜਸਵਾਰ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ। ਇਹ ਦਰਦਨਾਕ ਹਾਦਸਾ ਸਿਰਫ ਅੱਖਾਂ ਸਾਹਮਣੇ ਹੀ ਨਹੀਂ ਵਾਪਰਿਆ, ਸਗੋਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਕੇ ਆਇਆ, ਜਿਸ ਨੇ ਪਿੰਡ ਨੂੰ ਇੱਕ ਵਾਰ ਸਦਮੇ ਦੇ ਵਿੱਚ ਪਾ ਦਿੱਤਾ ਹੈ। ਜੀ ਹਾਂ, ਦੱਸ ਦਈਏ, ਹਲਕਾ ਘਨੌਰ ਦੇ ਅਧੀਨ ਪੈਂਦੇ ਪਿੰਡ ਨੌਗਾਵਾਂ ਤੋਂ ਇਹ ਬੇਹੱਦ ਦੁਖਦਾਈ ਮੰਦਭਾਗੀ ਖਬਰ ਆਈ ਹੈ, ਜਿੱਥੇ ਇੱਕ ਬੇਕਾਬੂ ਹੋਏ ਘੋੜੇ ਕਾਰਨ ਡੂੰਘੇ ਛੱਪੜ ਦੇ ਵਿੱਚ ਡੁੱਬਣ ਨਾਲ ਇੱਕ ਘੋੜਸਵਾਰ ਦੀ ਮੌਤ ਹੋ ਗਈ ਹੈ। ਇਹ ਸਾਰੀ ਘਟਨਾ ਉੱਥੇ ਲੱਗੇ ਨਾਲ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਅਤੇ ਪਿੰਡ ਵਾਲਿਆਂ ਦੇ ਵੱਲੋਂ ਜਿਹੜੀ ਜਾਣਕਾਰੀ ਹਾਸਲ ਹੋਈ ਹੈ ਕਿ ਇਸ ਘੋੜੇ ਨੂੰ ਸਿਖਲਾਈ ਦੇਣ ਦੇ ਲਈ ਦੂਜੀ ਸਟੇਟ ਤੋਂ ਇੱਕ ਮਾਹਿਰ ਘੋੜਸਵਾਰ ਦੇ ਵੱਲੋਂ ਬੁਲਾਇਆ ਗਿਆ ਸੀਗਾ ਤੇ ਅੱਜ ਸਵੇਰੇ ਤਕਰੀਬਨ 11 ਵਜੇ ਦੇ ਕਰੀਬ ਜਦੋਂ ਘੋੜਸਵਾਰ ਪਿੰਡ ਦੀ ਫਿਰਨੀ ਤੋਂ ਹੁੰਦਾ ਹੋਇਆ ਜਾ ਰਿਹਾ ਸੀ ਤਾਂ ਅਚਾਨਕ ਘੋੜਾ ਬੇਕਾਬੂ ਹੋ ਗਿਆ ਅਤੇ ਨਾਲ ਹੀ ਇੱਕ ਡੂੰਘੇ ਛੱਪੜ ਦੇ ਵਿੱਚ ਜਾ ਵੜਿਆ। ਛੱਪੜ ਜ਼ਿਆਦਾ ਡੂੰਘਾਈ ਹੋਣ ਕਾਰਨ ਘੋੜਸਵਾਰ ਖੁਦ ਨੂੰ ਸੰਭਾਲ ਨਹੀਂ ਸਕਿਆ ਅਤੇ ਘੋੜੇ ਸਮੇਤ ਪਾਣੀ ਵਿੱਚ ਹੀ ਡੁੱਬ ਗਿਆ। ਆਸ-ਪਾਸ ਦੇ ਲੋਕਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅਫਸੋਸ ਕਿ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਇੱਕ ਤਜਰਬੇਕਾਰ ਘੋੜਸਵਾਰ ਉਸ ਵੇਲੇ ਖਾਮੋਸ਼ ਹੋ ਗਿਆ ਜਦੋਂ ਕਾਬੂ ਤੋਂ ਬਾਹਰ ਹੋਇਆ ਘੋੜਾ ਉਸ ਨੂੰ ਸਿੱਧਾ ਮੌਤ ਵੱਲ ਲੈ ਗਿਆ। ਇਹ ਤਸਵੀਰਾਂ ਹਲਕਾ ਘਨੌਰ ਦੇ ਪਿੰਡ ਨੌਗਾਵਾਂ ਦੀ ਹੈ, ਜਿੱਥੇ ਅੱਜ ਉਹ ਹੋਇਆ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਸਵੇਰ ਦਾ ਆਮ ਜਿਹਾ ਸਮਾਂ, ਘੋੜੇ ਦੀ ਟ੍ਰੇਨਿੰਗ ਤੇ ਇੱਕ ਪਲ ਦੇ ਵਿੱਚ ਸਭ ਕੁਝ ਬਦਲ ਗਿਆ। ਇੱਕ ਬੇਕਾਬੂ ਘੋੜਾ ਘੋੜਸਵਾਰ ਨੂੰ ਲੈ ਕੇ ਸਿੱਧਾ ਡੂੰਘੇ ਛੱਪੜ ਦੇ ਵਿੱਚ ਜਾ ਵੜਿਆ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਇੱਕ ਤਜਰਬੇਕਾਰ ਘੋੜਸਵਾਰ ਹਮੇਸ਼ਾ ਦੇ ਲਈ ਖਾਮੋਸ਼ ਹੋ ਗਿਆ। ਇਹ ਦਰਦਨਾਕ ਹਾਦਸਾ ਸਿਰਫ ਅੱਖਾਂ ਸਾਹਮਣੇ ਹੀ ਨਹੀਂ ਵਾਪਰਿਆ, ਸਗੋਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਕੇ ਆਇਆ, ਜਿਸ ਨੇ ਪਿੰਡ ਨੂੰ ਇੱਕ ਵਾਰ ਸਦਮੇ ਦੇ ਵਿੱਚ ਪਾ ਦਿੱਤਾ ਹੈ। ਜੀ ਹਾਂ, ਦੱਸ ਦਈਏ, ਹਲਕਾ ਘਨੌਰ ਦੇ ਅਧੀਨ ਪੈਂਦੇ ਪਿੰਡ ਨੌਗਾਵਾਂ ਤੋਂ ਇਹ ਬੇਹੱਦ ਦੁਖਦਾਈ ਮੰਦਭਾਗੀ ਖਬਰ ਆਈ ਹੈ, ਜਿੱਥੇ ਇੱਕ ਬੇਕਾਬੂ ਹੋਏ ਘੋੜੇ ਕਾਰਨ ਡੂੰਘੇ ਛੱਪੜ ਦੇ ਵਿੱਚ ਡੁੱਬਣ ਨਾਲ ਇੱਕ ਘੋੜਸਵਾਰ ਦੀ ਮੌਤ ਹੋ ਗਈ ਹੈ।
ਇਹ ਸਾਰੀ ਘਟਨਾ ਉੱਥੇ ਲੱਗੇ ਨਾਲ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਅਤੇ ਪਿੰਡ ਵਾਲਿਆਂ ਦੇ ਵੱਲੋਂ ਜਿਹੜੀ ਜਾਣਕਾਰੀ ਹਾਸਲ ਹੋਈ ਹੈ ਕਿ ਇਸ ਘੋੜੇ ਨੂੰ ਸਿਖਲਾਈ ਦੇਣ ਦੇ ਲਈ ਦੂਜੀ ਸਟੇਟ ਤੋਂ ਇੱਕ ਮਾਹਿਰ ਘੋੜਸਵਾਰ ਦੇ ਵੱਲੋਂ ਬੁਲਾਇਆ ਗਿਆ ਸੀਗਾ ਤੇ ਅੱਜ ਸਵੇਰੇ ਤਕਰੀਬਨ 11 ਵਜੇ ਦੇ ਕਰੀਬ ਜਦੋਂ ਘੋੜਸਵਾਰ ਪਿੰਡ ਦੀ ਫਿਰਨੀ ਤੋਂ ਹੁੰਦਾ ਹੋਇਆ ਜਾ ਰਿਹਾ ਸੀ ਤਾਂ ਅਚਾਨਕ ਘੋੜਾ ਬੇਕਾਬੂ ਹੋ ਗਿਆ ਅਤੇ ਨਾਲ ਹੀ ਇੱਕ ਡੂੰਘੇ ਛੱਪੜ ਦੇ ਵਿੱਚ ਜਾ ਵੜਿਆ। ਛੱਪੜ ਜ਼ਿਆਦਾ ਡੂੰਘਾਈ ਹੋਣ ਕਾਰਨ ਘੋੜਸਵਾਰ ਖੁਦ ਨੂੰ ਸੰਭਾਲ ਨਹੀਂ ਸਕਿਆ ਅਤੇ ਘੋੜੇ ਸਮੇਤ ਪਾਣੀ ਵਿੱਚ ਹੀ ਡੁੱਬ ਗਿਆ। ਆਸ-ਪਾਸ ਦੇ ਲੋਕਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅਫਸੋਸ ਕਿ ਉਸ ਨੂੰ ਬਚਾਇਆ ਨਹੀਂ ਜਾ ਸਕਿਆ।